ਚੀਜ਼ ਨਿਕਲੀ ਲੈ ਵੀ ਆਏ ਹਾਏ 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 ਹਾਏ। ਇਹ ਤਾਂ ਇੰਜ ਲੱਗਦਾ ਜਿਵੇਂ ਸਵਰਗ ਤੋਂ ਆਇਆ ਹੋਇਆ ਅੰਮ੍ਰਿਤ ਕਿਸੇ ਨੇ ਗਲ ਦੇ ਵਿੱਚ ਘੋਲ ਕੇ ਰੱਖ ਦਿੱਤਾ। ਸਰ, ਇਹ ਹੈਗੇ ਨੇ ਤਿਲ।
ਤਿਲ, ਹਾਂਜੀ।
ਸਰ, ਇਹ ਹੈਗੀ ਤਿਲੀ।
ਕੀ ਹੈ ਜੀ? ਤਿਲੀ?
ਤਿਲੀ, ਤਿਲੀ।
ਓਕੇ।
ਇਹ ਹੈਗੀ ਹੈ ਜੀ ਅਲਸੀ।
ਅਲਸੀ।
ਸਰ, ਇਹ ਹੈਗੀ ਹੈ ਤੁਲਸੀ ਮਾਤਾ ਜੀ। ਸਰ, ਇਹਨਾਂ ਵਿੱਚ ਹੈਗੀਆਂ ਨੇ ਰੁੱਖਾਂ ਦੀਆਂ ਪੱਤੀਆਂ, ਧਨੀਆ, ਪੁਦੀਨਾ, ਮੋਰਿੰਗਾ, ਕੜੀ ਪੱਤਾ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ।
ਠੀਕ ਆ, ਇਹ ਆਪ ਬਣਾਉਂਦੇ ਹੋ ਫਿਰ ਸਾਰਾ?
ਸਾਰਾ ਕੁਝ ਸਰ ਮੈਂ ਆਪਣੇ ਹੱਥ ਨਾਲ ਰੈਡੀ ਕਰਦੀ ਹਾਂ।
ਠੀਕ।
ਮੈਂ ਇੱਕ ਇਹੋ ਜਿਹਾ ਮੁਲਕ ਵਸਾਉਣਾ ਚਾਹੁੰਦੀ ਹਾਂ ਜਿਹੜੇ ਮੁਲਕ ਦੇ ਵਿੱਚ ਲੋਕੀ ਆ ਕੇ ਕਹਿਣ ਵੀ ਹਾਂ, ਅਸੀਂ ਜਿੱਥੇ ਪੈਰ ਧਰਿਆ ਹੈ ਤੇ ਮੰਨ ਕੇ ਜਿਵੇਂ ਅਸੀਂ ਸਵਰਗ ਦੇ ਵਿੱਚ ਆ ਗਏ।
ਸੋ ਪੰਜਾਬ ਦੇ ਵਿੱਚ ਮੁੰਡੇ ਨਹੀਂ ਕੰਮ ਕਰਕੇ ਖੁਸ਼, ਇੱਥੇ ਇੱਕ ਜਵਾਨ ਧੀ ਨੇ, ਗੁਰਲੀਨ ਉਹਦਾ ਨਾਮ ਹੈ, ਤੇ ਉਹਨੇ ਆ ਜਗਰਾਉਂ ਦੇ ਵਿੱਚ ਹੀ ਅਸੀਂ ਆ ਫਰੂਟ ਚਾਟ ਲਾ ਲਓ, ਇਦਾਂ ਦੀਆਂ ਕਈ ਆਈਟਮ।
ਦੁਨੀਆ ਦੀ ਹਰ ਬਿਮਾਰੀ ਦਾ ਇਲਾਜ ਹੈ ਕੱਚਾ ਭੋਜਨ। ਆਪਾਂ ਕੱਚੇ ਭੋਜਨ ਤੇ ਰਹਿ ਕੇ ਹਰ ਬਿਮਾਰੀ ਦਾ ਇਲਾਜ ਕਰ ਸਕਦੇ ਹਾਂ। ਮੈਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਗੁਰਲੀਨ, ਹੁਣ ਆਹ ਦੱਸੋ ਥੋੜਾ ਜਿਹਾ, ਤੁਸੀਂ ਸ਼ੁਰੂ ਕੀਤਾ ਹੈ, ਕੀ ਇਹ ਚੀਜ਼ ਹੈ, ਕਿਸ ਤਰੀਕੇ ਤੁਸੀਂ ਇਹ ਕੰਮ ਸਟਾਰਟ ਕੀਤਾ? ਪਹਿਲਾਂ ਦੱਸੋ ਬਣਾਉਂਦੇ ਕੀ ਹੋ?
ਸਰ, ਪਹਿਲੇ ਨੰਬਰ ਤੇ ਤਾਂ ਇਹ ਹੈ ਕਿ ਇਹ ਸਟਾਲ ਤੇ ਤੁਹਾਨੂੰ ਹਰ ਰੋਜ਼ ਨਵਾਂ ਕੁਝ ਮਿਲਣਾ ਹੈ। ਇਹ ਪੰਜਾਬ ਦਾ ਸ਼ਾਇਦ ਇੱਕੋ ਇੱਕ ਇਹੋ ਜਿਹਾ ਸਟਾਲ ਹੈ ਜਿੱਥੇ ਰੋਜ਼ ਕੁਝ ਨਵਾਂ ਆਏਗਾ। ਇੱਥੇ ਇਹ ਜਿਹੜਾ ਸਟਾਲ ਹੈ, ਇਹ ਸਟਾਲ ਦੇ ਵਿੱਚ ਸਭ ਕੁਝ ਤੁਹਾਨੂੰ ਕੱਚਾ ਮਿਲੇਗਾ, fully raw vegan food ਮਿਲੇਗਾ। ਇੱਥੇ ਜਾਨਵਰਾਂ ਤੋਂ ਆਇਆ ਹੋਇਆ ਮਾਂਸ ਜਾਂ ਕੁਝ ਵੀ ਤੁਹਾਨੂੰ ਇੱਥੇ ਪਰੋਸਿਆ ਨਹੀਂ ਜਾਵੇਗਾ। ਇੱਥੇ ਤੁਹਾਨੂੰ 100 ਪਲੱਸ ਵੈਰਾਈਟੀਜ਼ ਪਿੰਨੀਆਂ ਦੀਆਂ, ਚਾਟ ਦੀਆਂ, ਸੈਲਡਸ ਦੀਆਂ, ਬਹੁਤ ਕੁਝ, ਬਹੁਤ ਕੁਝ ਜਿਹੜਾ ਸਾਡੇ ਕੋਲ ਐਕਸਪਲੇਨ ਵੀ ਨਹੀਂ ਹੋ ਰਿਹਾ ਕਿਉਂਕਿ ਸਾਡੇ ਕੋਲ ਰੈਸਿਪੀਜ਼ ਹੀ ਬਹੁਤ ਜ਼ਿਆਦਾ
ਅੱਛਾ, ਜਿਹੜਾ ਅੱਜ ਆਹ ਕੇਲੇ ਪਏ ਆ, ਪਪੀਤਾ ਹੈ, ਸੇਬ ਹੈ, ਨਿੰਬੂ, ਆਹ ਆਪਣੇ ਹਾਂ, ਇਹ ਕੀ ਚੀਜ਼ ਹੈ?
ਅਨਾਰ। ਸਰ, ਅੱਜ ਰੈਡੀ ਹੋ ਰਹੀ ਹੈ winter special crunchy fruit chaat.
ਅੱਛਾ, ਫਰੂਟ ਚਾਟ।
ਹਾਂਜੀ, ਇਹਦੇ ਵਿੱਚ ਬਹੁਤ ਤਰ੍ਹਾਂ ਦੇ ਬੀਜ ਪੈਣਗੇ, ਸਭ ਕੁਝ ਤੁਹਾਡੇ ਸਾਹਮਣੇ ਤਿਆਰ ਹੋਏਗਾ।
ਬੀਜ ਕਿਵੇਂ ਪੈਣਗੇ ਬੀਜ? ਉਹ ਤੁਸੀਂ ਹੁਣ ਕਰ ਰਹੇ ਹੋ, ਕੀ ਕੀ ਪਾ ਰਹੇ ਹੋ?
ਹਾਂਜੀ, ਸਾਰਾ ਕੁਝ ਸਾਹਮਣੇ।
ਲਓ ਵੀ ਦੇਖੋ,
ਇਹ ਤਾਂ ਸਭ ਕੁਝ ਸਾਹਮਣੇ ਬਣਾਇਆ ਜਾਂਦਾ। ਹਾਂਜੀ।
ਗੁਰਲੀਨ ਬਣਾ ਰਹੀ ਹੈ, ਮੈਂ ਚਾਹੁੰਦਾ ਕਿ ਦਿਖਾਇਆ ਜਾਵੇ।
ਜ਼ਰੂਰ, ਜ਼ਰੂਰ। ਸਰ, ਇਹ ਹੈਗੇ ਨੇ ਤਿਲ।
ਤਿਲ, ਹਾਂਜੀ।
ਸਰ, ਇਹ ਹੈਗੀ ਤਿਲੀ।
ਕੀ ਹੈ ਜੀ? ਤਿਲੀ?
ਤਿਲੀ, ਤਿਲੀ।
ਓਕੇ।
ਇਹ ਹੈਗੀ ਹੈ ਜੀ ਅਲਸੀ।
ਅਲਸੀ।
ਸਰ, ਇਹ ਹੈਗੀ ਹੈ ਤੁਲਸੀ ਮਾਤਾ ਜੀ। ਸਰ, ਇਹਨਾਂ ਵਿੱਚ ਹੈਗੀਆਂ ਨੇ ਰੁੱਖਾਂ ਦੀਆਂ ਪੱਤੀਆਂ, ਧਨੀਆ, ਪੁਦੀਨਾ, ਮੋਰਿੰਗਾ, ਕੜੀ ਪੱਤਾ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ।
ਠੀਕ ਆ, ਇਹ ਆਪ ਬਣਾਉਂਦੇ ਹੋ ਫਿਰ ਸਾਰਾ?
ਸਾਰਾ ਕੁਝ ਸਰ ਮੈਂ ਆਪਣੇ ਹੱਥ ਨਾਲ ਰੈਡੀ ਕਰਦੀ ਹਾਂ।
ਠੀਕ ਆ। ਇੱਕ ਤੋਂ ਬਾਅਦ ਤੇ ਆਪਾਂ ਕਹਿ ਲਈਏ ਸਾਰਾ ਸਮਾਨ ਲੱਦ ਕੇ ਆਉਂਦੀ ਹੈ। ਇਹ ਵੀ ਇੱਕ ਇਕੱਲੀ ਕੁੜੀ ਦੇ ਲਈ ਸ਼ਾਬਾਸ਼ੀ ਵਾਲੀ ਗੱਲ ਹੈ ਕਿ ਇਹ
ਇਹਦੇ ਵਿੱਚ ਹੈਗੀ ਹੈ ਖੰਜੂਰ, ਇਮਲੀ ਤੇ ਗੁੜ ਦੀ ਚਟਨੀ।
ਖਜੂਰ, ਇਮਲੀ ਤੇ ਗੁੜ ਦੀ ਚਟਨੀ। ਠੀਕ ਆ।
ਦਿਖਾਈਂ ਮਾੜਾ ਜਿਹਾ ਕਰਕੇ ਨੇੜ ਨੂੰ ਮੈਂ
ਲਓ, ਲਓ, ਲਓ ਸਰ, ਲਓ, ਲਓ।
ਲਓ ਜੀ।
ਸਰ, ਇਹ ਹੈਗਾ ਪਾਕਿਸਤਾਨੀ ਲੂਣ।
ਪੈਕ ਕਰਕੇ ਵੀ ਦਿੰਦੇ ਹੋ ਫਿਰ ਜਿਹੜੀ ਲੈ ਕੇ ਜਾਣਾ ਹੈ?
ਹਾਂਜੀ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ, ਹਰ ਤਰ੍ਹਾਂ ਦੀ ਪੈਕਿੰਗ।
ਓਕੇ, ਹਰ ਇੱਕ ਤਰ੍ਹਾਂ ਦੀ ਪੈਕਿੰਗ ਹੈ ਜੇ ਤੁਸੀਂ ਨਾਲ ਲੈ ਕੇ ਜਾਣਾ ਹੈ। ਅਸੀਂ ਪਲਾਸਟਿਕ ਦਾ ਵਿਰੋਧ ਕਰਦੇ ਹਾਂ, ਪਰ ਹੁਣ ਸਾਡੇ ਕੋਲੇ ਕੋਈ ਆਪਸ਼ਨ ਨਹੀਂ ਹੈ, ਕੋਈ ਹੱਲ ਨਹੀਂ ਹੈ ਤਾਂ।
ਹਾਂਜੀ।
ਜੀ।
ਸਰ, ਮੈਂ ਪਲਾਸਟਿਕ ਬਾਰੇ ਵੀ ਦੱਸਣਾ ਚਾਹਾਂਗੀ, ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਪਲਾਸਟਿਕ ਸਾਰਾ ਚੱਕ ਦੇਣਾ ਹੈ।
ਠੀਕ ਹੈ।
ਕੋਸ਼ਿਸ਼ ਕਰਾਂਗੇ ਕਿ ਸਾਰੇ ਚੱਕ ਦਈਏ, ਜੇ 1-2% ਲੋੜ ਪਈ ਤੇ ਦੇਖਾਂਗੇ।
ਜੀ।
ਇੱਥੇ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਣਾ ਚਾਹਾਂਗੀ ਕਿ ਜਿਹੜੇ ਪਿੱਪਲ ਦੀਆਂ ਪੱਤੀਆਂ ਹੁੰਦੀਆਂ, ਉਹਨਾਂ ਦੇ ਚਮਚੇ ਤੇ ਉਹਨਾਂ ਦੀਆਂ ਹੀ ਕੌਲੀਆਂ ਇੱਥੋਂ ਪ੍ਰੋਵਾਈਡ ਹੋਣਗੀਆਂ।
ਬਿਲਕੁਲ।
ਹਾਂਜੀ, ਅਸੀਂ ਪਤਾ ਕਰ ਰਹੇ ਹਾਂ ਸਰ, ਸਾਨੂੰ ਮਿਲ ਨਹੀਂ ਰਿਹਾ। ਜੇ ਕੋਈ ਹੈ ਤੇ ਕਿਰਪਾ ਕਰਕੇ ਮੈਨੂੰ ਜ਼ਰੂਰ ਦੱਸੋ।
ਉਹ ਵੀ ਦੱਸਿਆ ਜਾਵੇ, ਬਿਲਕੁਲ।
ਪੈਕੇਜਿੰਗ ਹੋਵੇ ਤਾਂ।
ਅੱਛਾ, ਲਓ ਜੀ, ਨਿੰਬੂ ਦਾ ਸੱਤ, ਨਿੰਬੂ ਦਾ ਰਸ ਕਹਿ ਲਈਏ ਆਪਾਂ, ਇਹ ਵੀ ਪਾਇਆ ਜਾ ਰਿਹਾ ਇਹਦੇ ਵਿੱਚ। ਤੇ ਅੱਛਾ, ਤੁਹਾਡੇ ਮਨ 'ਚ ਨਹੀਂ ਆਇਆ ਵੀ ਨਹੀਂ, ਮੈਂ ਵੀ ਬਾਹਰ ਨੂੰ ਤੁਰ ਜਾਵਾਂ ਜਾਂ ਮੈਂ ਵੀ ਕੁਝ ਹੋਰ ਦੇਖਾਂ, ਕਿਉਂ ਸਟਾਲ ਲਾਉਣਾ ਹੈ?
ਨਹੀਂ ਸਰ, ਅਸਲ ਦੇ ਵਿੱਚ ਇਹ ਗੱਲ ਹੈ ਕਿ ਇਹ ਜਿਹੜਾ ਕੰਮ ਹੈ, ਇਹ ਮੇਰੇ ਪ੍ਰੋਜੈਕਟ ਦਾ ਪਾਰਟ ਹੈ। ਮੈਂ ਇੱਕ ਮਿਸ਼ਨ ਤੇ ਆ।
ਓਕੇ।
ਹਾਂਜੀ, ਤੇ ਮੈਂ ਉਹ ਪ੍ਰੋਜੈਕਟ ਤੇ ਬਹੁਤ ਸਾਲਾਂ ਤੋਂ ਕੰਮ ਕਰ ਰਹੀ ਹਾਂ। ਸੋ ਮੈਨੂੰ ਇਹ ਸਮਝ ਨਹੀਂ ਆ ਰਹੀ ਸੀ ਕਿ ਉਹ ਪ੍ਰੋਜੈਕਟ ਤੇ ਇਨਵੈਸਟਮੈਂਟ ਬਹੁਤ ਜ਼ਿਆਦਾ ਹੈ। ਤੇ ਮੇਰੇ ਕੋਲ ਪੈਸੇ ਹੀ ਨਹੀਂ ਹੈਗੇ।
ਠੀਕ ਆ।
ਤੇ ਮੈਨੂੰ ਇੰਜ ਸੀਗਾ ਕਿ ਮੈਂ ਪ੍ਰੋਜੈਕਟ ਦੀ ਸ਼ੁਰੂਆਤ ਕਿਵੇਂ ਕਰਾਂ। ਤੇ ਮੇਰੇ ਉਸ ਪ੍ਰੋਜੈਕਟ ਦਾ ਨਾਮ ਹੈਗਾ ਸੀ ਸਵਰਗ।
ਅੱਛਾ।
ਮੈਂ ਇੱਕ ਇਹੋ ਜਿਹਾ ਮੁਲਕ ਵਸਾਉਣਾ ਚਾਹੁੰਦੀ ਹਾਂ, ਜਿਹੜੇ ਮੁਲਕ ਦੇ ਵਿੱਚ ਲੋਕੀ ਆ ਕੇ ਕਹਿਣ ਵੀ ਹਾਂ, ਅਸੀਂ ਜਿੱਥੇ ਪੈਰ ਧਰਿਆ ਹੈ ਤੇ ਮੰਨ ਕੇ ਜਿਵੇਂ ਅਸੀਂ ਸਵਰਗ ਦੇ ਵਿੱਚ ਆ ਗਏ। ਤੇ ਉੱਥੋਂ ਦੀ ਹਵਾ, ਪਾਣੀ, ਖਾਣਾ ਪੀਣਾ ਸਭ ਅਲੱਗ। ਉੱਥੋਂ ਉਸ ਜਗ੍ਹਾ ਤੇ ਰਹਿ ਰਹੇ ਲੋਕਾਂ ਦੇ ਰੂਪ ਵੱਖਰੇ ਹੋਣਗੇ। ਦੁਨੀਆ ਖੜ ਖੜ ਕੇ ਵੇਖੇਗੀ, ਲੈ ਵੀ ਵਾਕਈ ਅਸੀਂ ਦੇਖਿਆ ਤੇ ਆਹ ਸ਼ਹਿਰ ਦੇਖਿਆ ਹੈ।
ਓਕੇ, ਹੈਲਥ ਲਈ ਚੰਗਾ ਹੋਊਗਾ ਜਿਹੜਾ ਤੁਸੀਂ ਉਹਦੇ ਬਾਰੇ ਗੱਲ ਕਰ ਰਹੇ ਹੋ?
ਸਰ, ਕੁਦਰਤ ਹੀ ਕੁਦਰਤ।
ਵਾਹ।
ਕੁਦਰਤ ਹੀ ਕੁਦਰਤ। ਜਿਹੜੀ ਮੇਰੀ ਪਿੰਨੀ ਹੈ, ਉਹ ਪਿੰਨੀ ਦਾ ਨਾਮ ਹੈਗਾ ਅੰਮ੍ਰਿਤ ਪਿੰਨੀ।
ਅੰਮ੍ਰਿਤ ਪਿੰਨੀ।
ਹਾਂਜੀ, ਹੁਣ ਮੈਂ ਉਹ ਪਿੰਨੀ ਦਾ ਨਾਮ ਦੱਸਣਾ ਚਾਹਾਂਗੀ ਕਿ ਕਿਵੇਂ ਉਸ ਦਾ ਨਾਮ ਅੰਮ੍ਰਿਤ ਪਿੰਨੀ ਪਿਆ, ਕਿਉਂਕਿ ਅੱਜ ਤੋਂ ਜਦੋਂ 4 ਸਾਲ ਪਹਿਲਾਂ ਮੈਂ ਉਹ ਪਿੰਨੀ ਖਾਧੀ ਸੀਗੀ, ਤੇ ਪਿੰਨੀ ਖਾਂਦਿਆਂ ਸਾਰ ਹੀ ਮੇਰੇ ਕੀ ਹੋਇਆ, ਜਦੋਂ ਸਲਾਈਵਾ ਦੇ ਨਾਲ ਕੰਟੈਕਟ ਦੇ ਵਿੱਚ ਆਈ ਪਿੰਨੀ, ਤੇ ਉਹ ਸਾਰਾ ਜਿੰਨਾ ਤੇਲ ਸੀਗਾ ਉਹ ਮੈਲਟ ਹੋ ਗਿਆ। ਉਸ ਤੋਂ ਬਾਅਦ ਜਦੋਂ ਮੇਰੇ ਗਲ ਦੇ ਵਿੱਚ ਗਿਆ ਤੇ ਮੇਰੇ ਪਹਿਲੀ ਵਾਰੀ ਮੇਰੇ ਮੂੰਹ ਦੇ ਵਿੱਚੋਂ ਇਹੀ ਚੀਜ਼ ਨਿਕਲੀ, ਲੈ ਵੀ ਆਏ ਹਾਏ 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 ਹਾਏ, ਇਹ ਤਾਂ ਇੰਜ ਲੱਗਦਾ ਜਿਵੇਂ ਸਵਰਗ ਤੋਂ ਆਇਆ ਹੋਇਆ ਅੰਮ੍ਰਿਤ ਕਿਸੇ ਨੇ ਗਲ ਦੇ ਵਿੱਚ ਘੋਲ ਕੇ ਰੱਖ ਦਿੱਤਾ। ਉਹ ਸਾਰਾ ਕੁਝ ਕੱਚਾ ਤਿਆਰ ਹੋਏਗਾ, ਉਹਨਾਂ ਨੂੰ ਕੁੱਟ ਕੇ ਬਦਾਮ, ਗੁਲਾਬ ਦੀਆਂ ਪੱਤੀਆਂ ਤੇ ਨਾਰੀਅਲ, ਇਹਨਾਂ ਨੂੰ ਤਿੰਨਾਂ ਨੂੰ ਕੁੱਟ ਕੇ ਚੰਗੀ ਤਰ੍ਹਾਂ ਐਨ ਇਹਨਾਂ ਦਾ ਕਚੁੰਬਰ ਕੱਢ ਕੇ, ਜਿੰਨਾ ਚਿਰ ਉਹ ਚੀਜ਼ ਤੇਲ ਨਹੀਂ ਛੱਡ ਜਾਂਦੀ। ਜਦੋਂ ਉਹ ਚੀਜ਼ ਹੋ ਗਈ ਕੰਪਲੀਟ ਪ੍ਰੋਸੈਸ, ਜਦੋਂ ਉਹਨੇ ਆਇਲ ਛੱਡਤਾ, ਉਸ ਤੋਂ ਬਾਅਦ ਉਹਨਾਂ ਨੂੰ ਵੱਟ ਲੈਣਾ ਹੈ। ਤੇ ਤੁਸੀਂ ਖਾ ਕੇ ਦੇਖੋ ਆਪਣੇ ਘਰਾਂ ਦੇ ਵਿੱਚ, ਤੁਸੀਂ ਕਹਿਣਾ ਵਾਕਿਆ ਹੀ ਜਿਹੜੀ ਗੱਲ ਕਹੀ ਹੈ ਨਾ, ਉਹੀ ਨਜ਼ਾਰਾ ਆਇਆ ਹੈ। ਕਹਿਣੀ ਤੇ ਕਥਨੀ ਦੋਵੇਂ ਚੀਜ਼ਾਂ ਮਿਲਣਗੀਆਂ ਤੁਹਾਨੂੰ ਸਟਾਲ ਤੇ।
ਠੀਕ ਹੈ ਜੀ, ਪਿੰਨੀ ਵੀ ਤੁਸੀਂ ਇਹਦੇ ਕੋਲੋਂ ਖਾ ਸਕਦੇ ਹੋ। ਪੰਜਾਬੀਓ, ਤੁਹਾਨੂੰ ਕੰਮ ਕਰਨਾ ਪੈਣਾ ਜੇ ਤੁਸੀਂ ਵਿਦੇਸ਼ਾਂ ਤੋਂ ਚਾਹੁੰਦੇ ਹੋ ਕਿ ਅਸੀਂ ਪੰਜਾਬ ਛੱਡ ਕੇ ਵਿਦੇਸ਼ਾਂ ਨੂੰ ਨਾ ਕੂਚ ਕਰੀਏ, ਪੰਜਾਬ 'ਚ ਰਹੀਏ, ਤਾਂ ਸਾਨੂੰ ਆਪਦੇ ਲੋਕਾਂ ਦਾ ਸਾਥ ਦੇਣਾ ਪੈਣਾ ਹੈ। ਦੇਖੋ, ਸਾਨੂੰ ਸਫਾਈ ਦੀ ਗਰੰਟੀ ਹੈ, ਸਾਰਾ ਕੁਝ ਜੋ ਸਾਨੂੰ ਦਿਖ ਰਿਹਾ ਹੈ। ਅੱਛਾ, ਇਹਦਾ ਗੁਰਲੀਨ ਕੀ ਪ੍ਰਾਈਸ ਕੀ ਹੈ, ਇਹਦਾ ਰੇਟ ਕੀ ਹੈ?
ਸਰ, ਇਹਦੇ ਬੜੀ ਜੈਨੂਅਨ ਜਿਹੇ ਰੇਟ ਰੱਖੇ ਨੇ। ਇਹਦਾ 30 ਰੁਪਏ ਪਲੇਟ ਹੈ।
ਠੀਕ ਹੈ।
ਉਸ ਤੋਂ ਬਾਅਦ ਤੁਹਾਡੀ ਮਰਜ਼ੀ ਹੈ, ਤੁਸੀਂ ਜਿੰਨੇ ਦਾ ਮਰਜ਼ੀ ਖਾ ਸਕਦੇ ਹੋ।
ਹਾਂ, ਡਬਲ ਕਰਾਉਣੀ ਹੈ ਜਾਂ ਤੁਸੀਂ ਪੈਕ ਕਰਾਉਣਾ ਹੈ।
ਹਾਂਜੀ, ਹਾਂਜੀ।
ਲਓ ਜੀ।
30 ਵੀ ਹੈ, 60 ਵੀ ਹੈ, ਜਿੰਨੇ ਦਾ ਮਰਜ਼ੀ ਕਰਾਓ।
ਓਕੇ, ਸੋ 30 ਰੁਪਏ ਦੇ।
ਲਓ ਜੀ, ਇਸ ਤਰੀਕੇ ਇਹ ਫਾਈਨਲ ਜਿਹੜਾ ਟੱਚ ਹੈ ਉਹ ਅਨਾਰ ਦੇ ਦਾਣਿਆਂ ਦੇ ਨਾਲ। ਆ ਬਾਈ ਨੂੰ ਦਿਓ ਜੀ ਇੱਧਰ।
ਲਓ ਸਰ। ਸਰ, ਮੇਰਾ ਇਹ ਸਟਾਲ ਲਗਾਉਣ ਦਾ ਸਿਰਫ ਇੱਕੋ ਇੱਕ ਮਕਸਦ ਹੈ ਕਿ ਆਪਾਂ ਜਾਗਰੂਕ ਹੋ ਜਾਈਏ ਕਿ ਆਪਾਂ ਖਾਣਾ ਕੀ ਹੈ। ਦੁਨੀਆ ਦੀ ਹਰ ਬਿਮਾਰੀ ਦਾ ਇਲਾਜ ਹੈ ਕੱਚਾ ਭੋਜਨ। ਆਪਾਂ ਕੱਚੇ ਭੋਜਨ ਤੇ ਰਹਿ ਕੇ ਹਰ ਬਿਮਾਰੀ ਦਾ ਇਲਾਜ ਕਰ ਸਕਦੇ ਹਾਂ। ਕੈਂਸਰ, NDS ਬੀਬੀ ਚੌਹਾਨ ਨਾਮ ਦੀ ਇੱਕ YouTube ਤੇ ਚੈਨਲ ਹੈਗਾ ਹੈ, ਤੁਸੀਂ ਉਹ ਜਾ ਕੇ ਦੇਖੋ, ਉੱਥੇ ਤੁਹਾਨੂੰ ਸਾਰਾ ਕਨਸੈਪਟ ਸਮਝ ਆ ਜਾਏਗਾ ਕਿ ਮੈਂ ਕਰ ਕੀ ਰਹੀ ਹਾਂ ਤੇ ਮੈਂ ਕਰਨਾ ਕੀ ਚਾਹੁੰਦੀ ਹਾਂ। ਮੇਰਾ ਇਹ ਪ੍ਰੋਜੈਕਟ ਹੈ ਵਾਕਈ ਇੱਕ ਸਵਰਗ ਵਸਾਣਾ। ਮੇਰਾ ਵੱਸ ਚੱਲੇ ਤੇ ਮੈਂ ਸਾਰੇ ਪੰਜਾਬ ਨੂੰ ਹੀ ਸਵਰਗ ਬਣਾਉਣਾ ਚਾਹੁੰਦੀ ਹਾਂ, ਕਿਉਂਕਿ ਪਹਿਲਾਂ ਮੈਂ ਆਪਣੀ ਕਲਪਨਾ ਨੂੰ ਆਪਣੀ ਜ਼ਮੀਨ ਤੇ ਉਤਾਰਨਾ ਚਾਹੁੰਦੀ ਹਾਂ। ਸੋ ਇਹ ਹੈ ਕਿ ਜਲਦੀ ਜਲਦੀ ਉਹਨਾਂ ਨੂੰ ਪੂਰਾ ਕਰਾਂ, ਤੁਹਾਡੇ ਹੀ ਹੌਸਲੇ ਨਾਲ ਕਰਨਾ ਹੈ ਮੈਂ ਪੂਰਾ। ਸੋ ਤੁਸੀਂ ਮੇਰਾ ਸਾਰਿਆਂ ਨੇ ਮੈਨੂੰ ਤੁਹਾਡਾ ਸਾਥ ਚਾਹੀਦਾ ਬਸ। ਹਾਂਜੀ।
ਜੀ।
ਬਸ ਇਹੀ ਮੇਰਾ ਸੁਨੇਹਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਸੁਣਿਆ ਟਾਈਮ ਕੱਢ ਕੇ।